ਚੰਡੀਗੜ੍ਹ ਤੋਂ ਅੰਮ੍ਰਿਤਸਰ ਤੱਕ ਦਾ ਸਫ਼ਰ ਕੇਵਲ 20 ਰੁਪਏ ਦੇ ਵਿੱਚ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ। BABA MOTORS ROPAR ਵਾਲਿਆਂ ਨੇ ਇਹ ਸਕੂਟਰ ਕਸਟਮਾਈਜ਼ ਕੀਤਾ ਹੈ, ਸਕੂਟਰ ਤਿਆਰ ਕੀਤਾ ਹੈ ਅਤੇ ਖੁਦ ਕੀਤਾ ਟੈਸਟ ਡਰਾਈਵ। ਚੰਡੀਗੜ੍ਹ ਤੋਂ ਅੰਮ੍ਰਿਤਸਰ ਤੱਕ ਦਾ ਸਫ਼ਰ ਕੇਵਲ 20 ਰੁਪਏ ਦੇ ਵਿੱਚ ਤੈਅ ਕੀਤਾ ਹੈ ਅਤੇ ਦਾਅਵਾ ਕਰਦੇ ਹਨ ਕਿ ਸਿੰਗਲ ਚਾਰਜ ਦੇ ਵਿੱਚ ਜਿਹੜਾ ਹੈ ਇਸ electric scooter ਤੇ ਸਫ਼ਰ ਤੈਅ ਕੀਤਾ ਜਾ ਸਕਦਾ ਚੰਡੀਗੜ੍ਹ ਤੋਂ ਅੰਮ੍ਰਿਤਸਰ ਤੱਕ ਦਾ ਕੇਵਲ 20 ਰੁਪਏ ਦੇ ਵਿੱਚ। BABA MOTORS ROPAR ਵਾਲੇ ਬਹੁਤ ਵੱਡੇ ਨਾਮੀ ਡੀਲਰਸ ਹਨ। ਇਹਨਾਂ ਕੋਲ ਈ ਸਕੂਟਰਸ ਦੀ ਬਹੁਤ ਵੱਡੀ, electric scooters ਦੀ ਬਹੁਤ ਵੱਡੀ ਵੈਰਾਈਟੀ ਹੈ ਔਰ ਡਿਫਰੈਂਟ ਮਾਡਲਸ ਹਨ। ਸੇਲਜ਼ ਐਂਡ ਸਰਵਿਸਿਜ਼ ਦੇ ਵਿੱਚ ਤੇ ਰਿਪੇਅਰ ਦੇ ਵਿੱਚ ਬਹੁਤ ਵੱਡਾ ਨਾਮ ਹੈ BABA MOTORS ROPAR ਵਾਲਿਆਂ ਦਾ। ਔਰ ਇਸ ਸਾਲ ਜਿਹੜੀ ਇਹਨਾਂ ਨੇ ਉਪਲਬਧੀ ਕੀਤੀ ਹੈ ਕਿ ਕੇਵਲ 20 ਰੁਪਏ ਦੇ ਨਾਲ ਜਿਹੜਾ ਹੈ ਚੰਡੀਗੜ੍ਹ ਤੋਂ ਅੰਮ੍ਰਿਤਸਰ ਤੱਕ ਦਾ ਸਫ਼ਰ ਤੈਅ ਕੀਤਾ ਜਾ ਸਕਦਾ ਹੈ। ਆਹ ਦੇਖ ਰਹੇ ਹੋ ਤੁਸੀਂ ਇਹਨਾਂ ਦਾ ਸ਼ੋਰੂਮ, ਕਿਆ ਵੈਰਾਈਟੀ ਹੈ ਇਹਨਾਂ ਦੇ ਕੋਲ ਔਰ ਕਿਆ ਇਹਨਾਂ ਨੇ ਜਿਹੜਾ ਹੈ ਨਵੇਂ-ਨਵੇਂ ਮਾਡਲਸ ਜਿਹੜੇ ਹਨ ਆਪਣੇ ਸ਼ੋਰੂਮ ਦੇ ਵਿੱਚ ਰੱਖੇ ਹਨ। ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹਨਾਂ ਦੀ ਪ੍ਰਾਈਸਿੰਗ ਬਹੁਤ ਕੰਪੀਟੀਟਿਵ ਹੈ ਅਤੇ ਸਰਵਿਸ ਜਿਹੜੀ ਹੈ ਏ ਕਲਾਸ ਹੈ। BABA MOTORS ROPAR ਵਾਲਿਆਂ ਦਾ ਸ਼ੋਰੂਮ ਦੇਖ ਰਹੇ ਹੋ ਨਾ ਜੀ ਤੁਸੀਂ, ਔਰ ਇਹਨਾਂ ਨੇ ਕੀਤਾ ਕਾਰਨਾਮਾ। ਲਓ ਜੀ, ਹੁਣ ਦੇਖਿਓ ਪੂਰਾ ਵੀਡੀਓ ਅਖੀਰ ਤੱਕ, ਨਾਲੇ ਵੇਖੋ ਸਾਰਾ ਸ਼ੋਰੂਮ। ਲਓ ਜੀ, electric scooters ਦੀ ਦੁਨੀਆ ਦੇ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ electric scooter ਖਰੀਦਣਾ ਚਾਹੁੰਦੇ ਹੋ ਤਾਂ ਇਹ ਤੁਹਾਡੇ ਲਈ ਵੀਡੀਓ ਬੜਾ ਖਾਸ ਹੈ। ਇਸ ਸਮੇਂ ਅਸੀਂ ਖੜੇ ਹਾਂ BABA MOTORS ROPAR ਵਿਖੇ ਔਰ ਕੱਲੀ ਕੱਲੀ ਗੱਲ ਸੁਣਿਓ ਵੀਡੀਓ ਦੀ। ਔਰ ਜੇਕਰ ਤੁਸੀਂ electric scooters ਪਹਿਲਾਂ ਖਰੀਦਿਆ ਹੋਇਆ ਤੇ ਤੁਹਾਡੀ ਕੋਈ ਕੁਐਰੀ ਹੈ ਨਾ ਜੀ, ਫੇਰ ਤਾਂ ਵੀਡੀਓ ਬਹੁਤ ਖਾਸ ਹੈ। ਔਰ ਖਾਸ ਗੱਲ ਪਤਾ ਕੀ ਹੈ ਕਿ ਸਭ ਤੋਂ ਸਸਤਾ ਸਫ਼ਰ electric scooter ਤੇ ਕੀਤਾ BABA MOTORS ਵਾਲਿਆਂ ਨੇ ਚੰਡੀਗੜ੍ਹ ਤੋਂ ਅੰਮ੍ਰਿਤਸਰ ਸਿਰਫ 20 ਰੁਪਏ ਦੇ ਵਿੱਚ। ਜਾਣਦੇ ਹਾਂ ਸਾਰੀ ਕਹਾਣੀ। ਚੰਡੀਗੜ੍ਹ ਤੋਂ ਅੰਮ੍ਰਿਤਸਰ ਜਿਹੜਾ ਹੈ 20 ਰੁਪਏ ਦੇ ਵਿੱਚ ਜੀ।
ਚੰਡੀਗੜ੍ਹ ਤੋਂ ਅੰਮ੍ਰਿਤਸਰ 20 ਰੁਪਏ ਦੇ ਵਿੱਚ ਜੀ।
ਵਾਹ ਜੀ ਵਾਹ, ਕਮਾਲ ਕਰਤਾ। ਕਿਵੇਂ ਜੀ, ਫਿਰ ਦੱਸੋ ਕਹਾਣੀ ਸਾਰੀ ਜੀ।
ਚੰਡੀਗੜ੍ਹ ਤੋਂ ਅੰਮ੍ਰਿਤਸਰ 20 ਰੁਪਏ ਦੇ ਵਿੱਚ ਇਹ ਸਕੂਟਰ ਚੱਲ ਸਕਦਾ ਹੈਗਾ ਜੀ ਤੁਹਾਡਾ। ਠੀਕ ਹੈ ਜੀ, ਅਸੀਂ ਇਹਨੂੰ ਸਪੈਸ਼ਲੀ ਕਸਟਮਾਈਜ਼ ਕਰਵਾਇਆ ਹੈਗਾ ਆ on demand of customers. Customers the demand ਆ ਰਹੀ ਹੈਗੀ ਹੈ ਕਿ ਲੌਂਗ ਰਨਿੰਗ ਲਈ ਸਾਨੂੰ ਸਕੂਟਰ ਚਾਹੀਦਾ ਹੈਗਾ ਆ। ਲੌਂਗ ਰਨਿੰਗ ਲਈ ਸਕੂਟਰ ਚਾਹੀਦਾ ਹੈ ਤੇ ਅਸੀਂ ਸੋਚਿਆ ਕਿ ਕਿਉਂ ਨਾ ਅਸੀਂ ਇੱਕ ਟਰਾਇਲ ਕਰਿਆ ਜਾਵੇ ਜਿਹੜਾ ਕਿ ਅੰਮ੍ਰਿਤਸਰ ਟੂ ਚੰਡੀਗੜ੍ਹ ਜਾਂ ਚੰਡੀਗੜ੍ਹ ਟੂ ਅੰਮ੍ਰਿਤਸਰ ਇੱਕ ਰਨਿੰਗ ਦੇ ਵਿੱਚ 200 ਕਿਲੋਮੀਟਰ ਸਕੂਟਰ ਜਿਹੜਾ ਹੈਗਾ ਚੱਲ ਸਕੇ।
ਇੱਕੋ ਰਨਿੰਗ ਦੇ ਵਿੱਚ, ਵਨ ਚਾਰਜ ਦੇ ਵਿੱਚ।
ਵਨ ਚਾਰਜ ਦੇ ਵਿੱਚ 200 ਕਿਲੋਮੀਟਰ ਦੀ ਰਨਿੰਗ ਤੁਹਾਨੂੰ ਇਹ ਸਕੂਟਰ ਦੇਗਾ।
ਲਓ ਜੀ, ਇੱਕ ਚਾਰਜ ਦੇ ਵਿੱਚ 200 ਕਿਲੋਮੀਟਰ ਦੀ ਰਨਿੰਗ ਜਿਹੜਾ ਸਕੂਟਰ ਦੇਗਾ। ਕਸਟਮਾਈਜ਼ ਕੀਤਾ BABA MOTORS ROPAR ਵਾਲਿਆਂ ਨੇ। ਪੂਰੀ ਲੋਕੇਸ਼ਨ ਵੀ ਦੱਸਾਂਗੇ, ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਪ੍ਰਾਈਸਿੰਗ ਦੇ ਵਿੱਚ ਨੰਬਰ 1 ਹੈ, ਬਹੁਤ ਜੈਨੂਅਨ ਪ੍ਰਾਈਸਿਸ ਹੈ ਇਹਨਾਂ ਦੇ। ਸੇਲਜ਼ ਐਂਡ ਸਰਵਿਸ, ਅਕਸਰ ਦੇਖਿਆ ਜਾਂਦਾ ਹੈ ਕਿ ਸੇਲ ਤਾਂ ਹੋ ਜਾਂਦੀ ਹੈ, ਸਰਵਿਸ ਨਹੀਂ ਮਿਲਦੀ। ਸਰਵਿਸ ਦੇ ਵਿੱਚ ਬਾਦਸ਼ਾਹ ਹੈ ਜੀ, ਬਹੁਤ ਵਧੀਆ ਸਰਵਿਸ ਹੈ ਇਹਨਾਂ ਦੀ BABA MOTORS ROPAR ਵਾਲਿਆਂ ਦੀ। ਵਾਹ ਜੀ ਵਾਹ, ਕਮਾਲ ਕੀਤਾ ਹੋਇਆ ਜੀ ਤੁਸੀਂ, ਬਹੁਤ ਵਧੀਆ। ਕਿਆ ਕਹਿਣੇ ਜੀ, ਕੀ ਕਹਿੰਦੇ ਜੀ ਤੁਸੀਂ?
ਸਰ, ਤੁਸੀਂ ਦੇਖੋ, ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਇੱਕ ਚਾਹ ਦਾ ਕੱਪ ਵੀ ਪੀਣ ਲੱਗਦੇ ਆ ਤਾਂ 20 ਰੁਪਏ ਦਾ ਘੱਟੋ ਘੱਟ ਚਾਹ ਦਾ ਕੱਪ ਹੈਗਾ ਜੀ। ਜੇ ਤੁਸੀਂ ਚੰਡੀਗੜ੍ਹ ਤੋਂ ਅੰਮ੍ਰਿਤਸਰ ਦਾ ਸਫ਼ਰ ਬੱਸ 'ਚ ਵੀ ਕਰਦੇ ਹੋ ਤੇ 400 ਰੁਪਏ ਕਿਰਾਇਆ ਹੈ। ਤੁਸੀਂ ਸਾਡਾ ਸਕੂਟਰ ਯੂਜ਼ ਕਰੋ ਜੀ, ਚੰਡੀਗੜ੍ਹ ਤੋਂ ਅੰਮ੍ਰਿਤਸਰ ਇਹ ਤੁਹਾਨੂੰ 20 ਰੁਪਏ ਦੇ ਵਿੱਚ ਪਹੁੰਚਾ ਦੇਗਾ।
ਤੁਸੀਂ ਚੈੱਕ ਕੀਤਾ ਹੈ?
ਸਰ, ਸਾਡਾ ਟਰਾਇਲ ਕਰਿਆ ਹੋਇਆ ਹੈ ਜੀ। ਸਾਡੇ ਗੁਰਮੁਖ ਜੀ ਹੈਗੇ ਨੇ, ਇਹਨਾਂ ਨੇ ਪ੍ਰੋਪਰ ਇਹਦਾ ਟਰਾਇਲ ਕਰਿਆ ਹੈ ਜੀ। ਮੈਂ ਨਾਲ ਸੀਗਾ ਜੀ। ਅਸੀਂ ਪ੍ਰੋਪਰ ਇਹਨੂੰ ਟਰਾਇਲ ਕਰਨ ਤੋਂ ਬਾਅਦ ਹੀ ਅਸੀਂ ਦਾਵਾ ਕਰ ਰਹੇ ਹੈਗੇ ਆ ਕਿ ਇਹ 200 ਕਿਲੋਮੀਟਰ ਸਕੂਟਰ ਰਨ ਕਰ ਸਕਦਾ ਹੈ।
ਲਓ ਜੀ, ਜਿਹੜੇ ਇਸ ਵੀਡੀਓ ਨੂੰ ਵੇਖ ਰਹੇ ਨੇ, ਜੇਕਰ ਤੁਸੀਂ ਵੀ ਟਰਾਇਲ ਕਰਨਾ ਚਾਹੁੰਦੇ ਹੋ, ਜੇਕਰ ਤੁਹਾਨੂੰ ਵਿਸ਼ਵਾਸ ਨਹੀਂ ਤਾਂ baba motors ropar ਵਿਖੇ ਆ ਕੇ ਟਰਾਇਲ ਕਰ ਸਕਦੇ ਹੋ। ਸੱਦਾ ਦੇਤਾ ਜੀ ਲੋਕਾਂ ਨੂੰ।
ਸਰ, ਬੇਝਿਜਕ ਹੋ ਕੇ ਜਦੋਂ ਵੀ ਕਿਸੇ ਦੇ ਮਨ ਦੇ ਵਿੱਚ ਵੀ ਕੋਈ ਵੀ ਡਾਊਟਸ ਹੋਣ ਇਸ ਸਕੂਟਰ ਨੂੰ ਲੈ ਕੇ ਕਿ ਇਹ 200 ਕਿਲੋਮੀਟਰ ਰਨਿੰਗ ਨਹੀਂ ਕਰ ਸਕਦਾ, ਉਹ ਸਾਡੇ ਕੋਲੋਂ ਐਨੀ ਟਾਈਮ ਆ ਕੇ ਇਹ ਟਰਾਇਲ ਕਰ ਸਕਦੇ ਨੇ।
ਕਿ ਪੱਕਾ ਜੀ?
ਇਹ ਸਾਡਾ ਦਾਵਾ ਹੈਗਾ ਹੈ।
ਬਣ ਗਏ। ਪੂਰੇ ਇੰਜੀਨੀਅਰ ਹੈ ਤੁਸੀਂ ਤਾਂ। ਮੈਂ ਇੱਕ ਖਾਸ ਗੱਲ ਤੁਹਾਡੀ ਸੁਣੀ ਹੈ ਕਿ ਜਿਹੜੀ ਸਕੂਟਰਸ ਦੀ ਇਨਫੋਰਮੇਸ਼ਨ ਨੌਲੇਜ ਜਿਹੜੀ ਤੁਹਾਨੂੰ ਹੈ, ਸ਼ਾਇਦ ਜਿਹੜੀ ਇਸ ਇਲਾਕੇ 'ਚ ਕਿਸੇ ਨੂੰ ਨਹੀਂ ਹੈਗੀ। ਇਹ ਮੈਨੂੰ ਕਸਟਮਰਸ ਦੱਸਦੇ ਆ ਕਿ baba motors ropar ਵਾਲੇ ਜਿਹੜੇ ਆ, ਸਕੂਟਰ ਕਿਸ ਤਰ੍ਹਾਂ ਦਾ ਚਾਹੀਦਾ, ਕਿਹੜਾ ਚਾਹੀਦਾ, ਆਫਿਸ ਗੋਅਰਸ ਲਈ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਔਰ ਵੈਸੇ ਜਿਨ੍ਹਾਂ ਨੇ ਲੰਬਾ ਸਫ਼ਰ ਕਰਨਾ ਉਹਨਾਂ ਲਈ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਇਹ ਤੁਹਾਡੀ ਬੜੀ ਖਾਸੀਅਤ ਹੈ, ਥੋੜੀ ਜਿਹੀ ਇਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਜੀ।
ਸਰ, ਇਸ ਤਰ੍ਹਾਂ ਹੈਗਾ ਕਿ ਆਪਾਂ ਜੋ ਅੱਜ ਦੀ ਡੇਟ ਦੇ ਵਿੱਚ ਲੋਕਾਂ ਦੀ ਡਿਮਾਂਡ ਹੈਗੀ ਆ ਸਕੂਟਰਸ ਦੀ, ਉਹ ਜ਼ਿਆਦਾ ਕਰਕੇ ਹੈਗੀ ਆ ਬੱਚਿਆਂ ਨੂੰ ਸਕੂਲ ਛੱਡ ਕੇ ਆਣਾ, ਟਿਊਸ਼ਨ ਲੈ ਕੇ ਆਣਾ।
ਜੀ।
ਉਹਨਾਂ ਦੀ ਰਨਿੰਗ ਹੁੰਦੀ ਹੈ 20 ਤੋਂ 25 ਕਿਲੋਮੀਟਰ ਮੈਕਸਿਮਮ।
ਜੀ। ਹੂੰ
ਫਿਰ ਉਸ ਤੋਂ ਬਾਅਦ ਕਸਟਮਰਸ ਆਉਂਦੇ ਨੇ ਜਿਨ੍ਹਾਂ ਨੇ ਆਫਿਸ ਜਾਣਾ ਹੁੰਦਾ ਆ, ਉਹਨਾਂ ਦੀ ਰਨਿੰਗ ਹੁੰਦੀ ਹੈ 50 ਕਿਲੋਮੀਟਰ।
ਹੂੰ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਕੁਝ ਕਸਟਮਰਸ ਆਉਂਦੇ ਨੇ, ਜਿਵੇਂ ਪੀਜ਼ਾ ਡਿਲੀਵਰੀ ਵਾਲੇ ਆ ਗਏ ਜਾਂ ਕੁਝ ਹੋਰ ਆ ਗਏ, ਜਿਹਨਾਂ ਡਿਲੀਵਰੀ ਦੇ ਵਿੱਚ ਕੰਮ ਕਰਦੇ ਨੇ, ਡਿਲੀਵਰੀ ਸਰਵਿਸਿਜ਼ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੀ ਜਿਹੜੀ ਰਨਿੰਗ ਹੁੰਦੀ ਆ ਉਹ 100 ਕਿਲੋਮੀਟਰ ਲਈ ਹੈ।
ਹੂੰ ਹੂੰ
ਅਸੀਂ ਫਸਟ ਸਾਡਾ ਕੁਐਸਚਨ ਹੀ ਕਸਟਮਰ ਨੂੰ ਇਹ ਹੁੰਦਾ ਹੈਗਾ ਕਿ ਤੁਹਾਡੀ ਰਨਿੰਗ ਕਿੰਨੀ ਹੈ ਸਕੂਟਰ ਦੀ, ਤੇ ਅਸੀਂ ਉਸ ਦੇ ਅਕੋਰਡਿੰਗ ਹੀ ਤੁਹਾਨੂੰ ਦਵਾਈ ਦਈਏ ਇੱਕ ਤਰ੍ਹਾਂ ਨਾਲ।
ਹੂੰ ਹੂੰ
ਜਿਵੇਂ ਡਾਕਟਰ ਹੈਗਾ ਜੀ, ਪ੍ਰਿਸਕ੍ਰਿਪਸ਼ਨ ਲਿਖਦਾ ਹੈ ਜੀ, ਪਹਿਲਾਂ ਬਿਮਾਰੀ ਪੁੱਛਦਾ ਹੈ, ਅਸੀਂ ਵੀ ਕਸਟਮਰ ਨੂੰ ਇਹ ਪੁੱਛਦੇ ਹਾਂ ਕਿ ਉਹਦੀ ਰਨਿੰਗ ਕਿੰਨੀ ਹੈ, 20 ਕਿਲੋਮੀਟਰ ਚਲਾਣਾ ਹੈ, 50 ਚਲਾਣਾ ਹੈ, 100 ਚਲਾਣਾ ਹੈ, ਉਸ ਦੇ ਅਕੋਰਡਿੰਗ ਹੀ ਅਸੀਂ ਉਹਨਾਂ ਨੂੰ ਕਸਟਮਰ ਨੂੰ ਸਕੂਟਰ ਜਿਹੜਾ ਹੈਗਾ ਸੁਜੈਸਟ ਕਰਦੇ ਹਾਂ।
ਹੂੰ ਹੂੰ।
ਬਾਕੀ ਫਿਰ ਉਸ ਤੋਂ ਬਾਅਦ ਕਸਟਮਰ ਦੀ ਡਿਮਾਂਡ ਹੈ, ਉਹ ਜਿਸ ਤਰ੍ਹਾਂ ਦਾ ਸਕੂਟਰ ਲੈਣਾ ਚਾਹੁੰਦੇ ਹੈਗੇ ਨੇ, ਉਸ ਤਰ੍ਹਾਂ ਦਾ ਉਹਨਾਂ ਨੂੰ ਸਕੂਟਰ ਆਪਾਂ ਪ੍ਰੋਵਾਈਡ ਕਰਦੇ ਹਾਂ।
ਇਹ ਜਿਹੜੀ ਸਕੂਟਰਸ ਦੇ ਅੱਜ ਕੱਲ੍ਹ ਰੇਟ ਦੀ ਗੱਲ ਚੱਲ ਰਹੀ ਹੈ ਕਿ ਮਾਰਕੀਟ ਦੇ ਵਿੱਚ ਹੈਗਾ ਕਿ ਪੰਜ ਸਕੂਟਰ ਜੇ 1 ਲੱਖ ਰੁਪਏ ਦੇ ਵਿੱਚ, ਚਾਰ ਸਕੂਟਰ 1 ਲੱਖ ਰੁਪਏ ਦੇ ਵਿੱਚ, 99,000 ਦੇ ਵਿੱਚ ਇੰਨੇ ਸਕੂਟਰਸ, ਇਹ ਬੜਾ ਕੁਝ ਚੱਲ ਰਿਹਾ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਇਸ ਤਰ੍ਹਾਂ ਹੈਗਾ ਕਿ ਕੁਝ ਸਾਡੇ ਜਿਹੜੇ ਡੀਲਰ ਭਾਈ ਹੈਗੇ ਨੇ, ਉਹਨਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਹੂੰ ਹੂੰ
ਉਹ ਕਹਿੰਦੇ ਨੇ ਜੀ ਲੱਖ ਰੁਪਏ ਦੇ ਚਾਰ ਸਕੂਟਰ ਲੈ ਜਾਓ ਜੀ, ਕੋਈ ਕਹਿੰਦਾ 1,05,000 ਦੇ ਪੰਜ ਸਕੂਟਰ ਲੈ ਜਾਓ ਜੀ।
ਹੂੰ
ਜਦੋਂ ਕਸਟਮਰਸ ਉਹਨਾਂ ਨੂੰ ਕਾਲ ਕਰਦਾ ਹੈ ਜੀ, ਉਹ ਕਹਿੰਦੇ ਜੀ ਹਾਂਜੀ ਠੀਕ ਹੈ ਜੀ, ਚਾਰ ਸਕੂਟਰ ਲੈ ਜਾਓ ਜੀ, ਪੰਜ ਸਕੂਟਰ ਲੈ ਜਾਓ। ਜਦੋਂ ਕਸਟਮਰ ਉਹਨਾਂ ਦੇ ਕੋਲ ਜਾ ਕੇ ਪਹੁੰਚਦਾ ਹੈਗਾ ਜੀ, ਕਸਟਮਰ ਡਿਮਾਂਡ ਕਰਦਾ ਸਕੂਟਰ ਦੀ, ਉਹ ਸਕੂਟਰ ਖੋਖਾ ਤਿਆਰ ਹੁੰਦਾ ਹੈ, ਸਿਰਫ ਖੋਖਾ।
ਹੂੰ
ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਆਹ ਦੇਖੋ, ਆਹ ਸਕੂਟਰ ਹੈਗਾ ਜੀ।
ਜੀ।
ਠੀਕ ਹੈ ਜੀ, ਦੇਖਣ ਲਈ ਸਕੂਟਰ ਲੱਗ ਰਿਹਾ ਹੈਗਾ ਆ, ਠੀਕ ਹੈ, ਬਟ ਆਹ ਖੋਖਾ ਹੈ ਇਸ ਵੇਲੇ।
ਹੂੰ
ਆਹ ਲਓ ਜੀ, ਇਹ ਖੋਖਾ ਹੈ ਜੀ।
ਅੱਛਾ। ਹੂੰ
ਮੈਂ ਦੇ ਦੂੰਗਾ ਤੁਹਾਨੂੰ ਜੀ ਲੱਖ ਰੁਪਏ ਦੇ ਚਾਰ ਸਕੂਟਰ ਮੈਂ ਦੇ ਦੂੰਗਾ ਇਹ ਜੀ। ਇਹਦੇ ਵਿੱਚ ਬੈਟਰੀ ਹੈ ਨਹੀਂ ਗੀ ਜੀ, ਚਾਰਜਰ ਹੈ ਨਹੀਂ ਗੇ ਜੀ, ਸਮਾਨ ਹੈ ਨਹੀਂਗਾ ਇਹਦੇ 'ਚ।
ਹੂੰ ਹੂੰ
ਫਿਰ ਕਸਟਮਰ ਨੂੰ ਉਹ ਦੱਸਦੇ ਨੇ ਜੀ 25,000 ਰੁਪਏ ਦਾ ਸਕੂਟਰ ਹੋ ਗਿਆ ਜੀ ਤੁਹਾਡਾ, ਪਲੱਸ ਇਹਦੇ ਵਿੱਚ ਜਿਹੜਾ ਬੈਟਰੀ ਹੈ ਉਹ ਐਕਸਟਰਾ ਲੱਗਣਗੇ ਪੈਸੇ, ਚਾਰਜਰ ਦੇ ਪੈਸੇ ਐਕਸਟਰਾ ਲੱਗਣਗੇ, GST extra ਹੋਏਗੀ, ਟਰਾਂਸਪੋਰਟੇਸ਼ਨ ਤੁਹਾਡੀ ਹੈਗੀ ਹੈ।
ਇਹ ਸਾਰਾ ਕੁਝ ਫੇਕ ਚੱਲ ਰਿਹਾ ਇਹਦਾ ਮਤਲਬ?
ਇਹ ਸਾਰਾ ਕੁਝ ਫੇਕ ਚੱਲ ਰਿਹਾ ਜੀ।
ਫੇਕ ਐਡਵਰਟਾਈਜ਼ਮੈਂਟ ਚੱਲ ਰਹੀ ਹੈ।
ਸਰ, ਫੇਕ ਐਡਵਰਟਾਈਜ਼ਮੈਂਟ ਚੱਲ ਰਹੀ ਹੈ। ਕੋਈ ਵੀ ਕਸਟਮਰ ਜਿਹੜਾ ਕਿ ਡਿਮਾਂਡ ਦੱਸਦਾ ਹੈਗਾ, ਕਹਿੰਦਾ ਹੈਗਾ ਕਿ ਮੈਨੂੰ ਲੱਖ ਰੁਪਏ ਦੀਆਂ ਚਾਰ ਸਕੂਟਰ ਮਿਲਦੀਆਂ ਨੇ, ਅਸੀਂ ਉਹਨਾਂ ਕੋਲੋਂ 1,10,000, 1,20,000 ਰੁਪਏ ਦੇ ਵਿੱਚ ਵੀ ਅਸੀਂ ਉਹਨਾਂ ਕੋਲੋਂ ਚਾਰ ਸਕੂਟਰ ਲੈਣ ਨੂੰ ਤਿਆਰ ਬੈਠੇ ਨੇ। ਉਹ ਸਾਨੂੰ ਦੇ ਦੇਣ ਆ ਕੇ, ਨਾਲੇ 20,000 ਰੁਪਏ ਕਮਾਉਣ ਉਹ, ਪਰ ਲਵਾਂਗੇ ਅਸੀਂ ਬੈਟਰੀ ਚਾਰਜਰ ਦੇ ਨਾਲ, ਪੰਜ ਬੈਟਰੀਆਂ ਚਾਰਜਰ ਦੇ ਨਾਲ। ਦੂਸਰੀ ਗੱਲ, ਜਿਹੜੀ ਵੀ ਇਹ ਗੰਦ ਵਿਕ ਰਿਹਾ ਹੈ ਮਾਰਕੀਟ ਦੇ ਵਿੱਚ, ਉਹਦੇ ਵਿੱਚ ਗਰੰਟੀ ਵਾਰੰਟੀ ਨਹੀਂ ਹੈਗੀ ਕੋਈ ਵੀ। ਤੁਸੀਂ ਸਕੂਟਰ ਸ਼ੋਰੂਮ ਤੋਂ ਲੈ ਕੇ ਬਾਹਰ ਨਿਕਲ ਗਏ, ਕਸਟਮਰ ਦਾ ਹੈ। ਸਿੰਗਲ ਸਕੂਟਰ ਉਹ ਤੁਹਾਨੂੰ 40,000 ਰੁਪਏ ਤੋਂ ਥੱਲੇ ਨਹੀਂ ਦੇਣਗੇ ਜੀ। ਸਿੰਗਲ ਸਕੂਟਰ 40 ਤੋਂ ਥੱਲੇ ਨਹੀਂ ਦੇਣਗੇ। ਤੁਸੀਂ ਪੰਜ ਲੈਣ ਚਲ ਗਏ ਜਾਂ ਚਾਰ ਲੈਣ ਚਲ ਗਏ, ਲੱਖ ਰੁਪਏ ਦੇ ਸਕੂਟਰ ਹੋ ਗਏ ਚਾਰ ਤੁਹਾਡੇ, ਪਲੱਸ ਬੈਟਰੀ ਚਾਰਜਰ ਮਿਲਾ ਕੇ ਉਹਦੀ ਜਿਹੜੀ ਕੋਸਟਿੰਗ ਹੈਗੀ ਆ ਉਹ 38,000, 39,000 ਰੁਪਏ ਦੇ ਨੇੜੇ ਤੇੜੇ ਪਹੁੰਚ ਜਾਏਗੀ। ਜੇ ਤੁਸੀਂ ਉਹ ਚੀਜ਼ ਲੈਣਾ ਚਾਹੁੰਦੇ ਹੋ ਤੇ ਤੁਸੀਂ ਮੇਰੇ ਕੋਲੋਂ 36,000 ਰੁਪਏ ਦੇ ਵਿੱਚ ਸਿੰਗਲ ਸਕੂਟਰ ਇਹ ਵਾਲਾ ਵਿਦ ਬੈਟਰੀ ਵਿਦ ਚਾਰਜਰ, ਪੰਜ ਬੈਟਰੀ ਚਾਰਜਰ ਦੇ ਨਾਲ 36,000 ਰੁਪਏ ਦੇ ਵਿੱਚ ਤੁਸੀਂ ਮੇਰੇ ਕੋਲ ਇਹ ਸਕੂਟਰ ਲੈ ਸਕਦੇ ਹੋ। ਜੇ ਤੁਸੀਂ ਤਿੰਨ ਸਕੂਟਰ ਲੈਂਦੇ ਹੋ, ਤਿੰਨ ਸਕੂਟਰ ਇਨ ਦਾ ਮੀਨਸ ਕਿ ਕੋਈ ਕਲੱਬ ਹੋ ਕੇ ਵੀ ਤੁਸੀਂ ਤਿੰਨ ਬੰਦੇ ਆਉਂਦੇ ਹੋ ਜਾਂ ਮੇਰੇ ਸ਼ੋਰੂਮ ਦੇ ਵਿੱਚ ਤਿੰਨ ਕਸਟਮਰ ਖੜੇ ਨੇ, ਤੁਸੀਂ ਉਹਨਾਂ ਨੂੰ ਵੀ ਆਪਸ ਚ ਕਲੱਬ ਕਰਕੇ ਸੇਮ ਮਾਡਲ ਲੈਂਦੇ ਹੋ ਜੀ, ਤਾਂ ਵੀ ਮੈਂ 99,000 ਦੇ ਤਿੰਨ ਦੇ ਦੂੰਗਾ ਜੀ।
ਵਾਹ ਜੀ ਵਾਹ।
ਤੁਸੀਂ ਤਿੰਨ ਬੰਦੇ ਨਾ ਆਓ ਜੀ, ਤੁਸੀਂ ਇਕੱਲੇ ਆਏ ਹੋ, ਇਕੱਲਾ 36,000 ਰੁਪਏ ਦੇ ਲੈ ਲਓ। ਮੇਰੇ ਸ਼ੋਰੂਮ ਦੇ ਵਿੱਚ ਦੋ ਬੰਦੇ ਹੋਰ ਖੜੇ ਨੇ ਉਹ ਸਕੂਟਰ ਲੈਣ ਵਾਲੇ, ਤੁਸੀਂ ਉਹਨਾਂ ਨਾਲ ਕਲੱਬ ਕਰੋ ਜੀ, 99,000 ਦੇ ਤਿੰਨ ਲੈ ਜਾਓ ਜੀ। ਉਹ ਤੁਹਾਡੀ ਦਿਮਾਗ ਦੀ ਖੇਲ ਹੈਗੀ ਹੈ ਜੀ।
ਵਾਹ ਜੀ ਵਾਹ। ਕੋਈ ਸੰਦੇਸ਼ ਦਿਓ ਜੀ ਇਸ ਗੱਲ ਦੇ ਉੱਤੇ। ਇਹ ਸਬਸਕ੍ਰਾਈਬਰਸ ਬੜੇ ਸਿਆਣੇ ਨੇ ਤੇ ਤੁਸੀਂ ਜਿਹੜਾ ਇਹ ਗੱਲ ਧਿਆਨ ਨਾਲ ਸੁਣਿਓ ਤੇ ਕਮੈਂਟ ਕਰਕੇ ਕੋਈ ਕੁਐਰੀ ਵੀ ਹੋਵੇ ਉਸ ਦਾ ਜਵਾਬ ਵੀ ਤੁਹਾਨੂੰ ਮਿਲੇਗਾ। ਕਮੈਂਟਿੰਗ ਜ਼ਰੂਰ ਕਰਦੇ ਰਹੋ। ਆ ਦਿਓ ਜੀ ਸੰਦੇਸ਼ ਜੀ।
ਸਰ, ਇਹ ਗੱਲ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੂੰਗਾ ਕਿ ਜਿਹੜੇ 99,000 ਰੁਪਏ ਦੇ ਤਿੰਨ ਸਕੂਟਰ ਨੇ, ਉਹ ਵਿਦਆਊਟ ਗਰੰਟੀ ਵਾਰੰਟੀ ਹੈ। ਸਕੂਟਰ ਤੁਹਾਡੇ ਸਾਹਮਣੇ ਅਸੀਂ ਅਸੈਂਬਲ ਕਰਾਂਗੇ, ਸੇਮ ਹੀ ਸਕੂਟਰ ਹੈ। ਬੈਟਰੀ ਚਾਰਜਰ ਤੁਹਾਡੇ ਸਾਹਮਣੇ ਹੀ ਅਸੀਂ ਲਗਾ ਕੇ ਦੇਵਾਂਗੇ ਤੁਹਾਨੂੰ। 28 ਐਂਪੀਅਰ ਦੀਆਂ ਬੈਟਰੀਆਂ ਹੋਣਗੀਆਂ ਪੰਜ, ਚਾਰਜਰ ਹੋਏਗਾ, ਬਟ ਸਾਡੇ ਬਿੱਲ ਦੇ ਉੱਤੇ ਬਕਾਇਦਾ ਉਹ ਚੀਜ਼ ਮੈਂਸ਼ਨ ਹੋਏਗੀ, ਨੋ ਗਰੰਟੀ ਵਾਰੰਟੀ ਸਕੂਟਰ।
ਆ ਹੈ ਅਸਲ ਗੱਲ, ਪੰਗਾ ਇੱਥੇ ਹੈ ਸਾਰਾ।
ਅਸਲ ਗੱਲ ਇਹ ਹੈ ਜੀ, ਪੱਕਾ ਇੱਥੇ ਹੈ ਜੀ।
ਅਸਲ ਪੰਗਾ ਇੱਥੇ ਹੈ।
ਹਾਂਜੀ।
ਤੇ ਇਹ ਜਿਹੜੇ ਬਾਕੀ ਡੀਲਰਸ ਕਰ ਰਹੇ ਨੇ ਕਿ 4 4 5 5, ਆਹੀ ਪ੍ਰੋਬਲਮ ਹੈ ਸਾਰੀ।
ਅਸੀਂ ਕਿਸੇ ਡੀਲਰ ਭਾਈ ਨੂੰ ਮਾੜਾ ਨਹੀਂ ਕਹਿ ਸਕਦੇ ਹੈਗੇ। ਉਹਨਾਂ ਦਾ ਕੰਮ ਕਰਨ ਦਾ ਤਰੀਕਾ ਹੈ ਜੀ, ਸਾਡਾ ਕੰਮ ਕਰਨ ਦਾ ਤਰੀਕਾ ਹੈ, ਅਸੀਂ ਸਾਫ਼ ਸੁਥਰਾ ਕੰਮ ਕਰਨਾ ਚਾਹੁੰਦੇ ਹਾਂ ਜੀ। ਸਾਡੀ ਹਰੇਕ ਇਨਵੋਇਸ GST billing ਦੀ ਹੋਏਗੀ, ਤੁਸੀਂ ਜਦੋਂ ਮਰਜ਼ੀ ਚੈੱਕ ਕਰਾ ਸਕਦੇ ਹੋ। ਤੁਸੀਂ ਸਾਡੇ ਕੋਲ ਗਰੰਟੀ ਵਾਰੰਟੀ ਦੇ ਵਿੱਚ ਸਕੂਟਰ ਲੈਂਦੇ ਹੋ, ਉਹਦੇ ਵਿੱਚ ਹਰ ਚੀਜ਼ ਮੈਂਸ਼ਨ ਹੋਏਗੀ ਤੁਹਾਡੀ, ਮੋਟਰ ਦੀ ਗਰੰਟੀ, ਕੰਟਰੋਲਰ ਦੀ ਗਰੰਟੀ, ਬੈਟਰੀ ਦੀ ਗਰੰਟੀ, ਚਾਰਜਰ ਦੀ ਗਰੰਟੀ।
ਇਹੀ ਸਕੂਟਰ ਜੇ ਤੁਸੀਂ ਮੇਰੇ ਕੋਲੋਂ ਗਰੰਟੀ ਵਾਰੰਟੀ ਦੇ ਵਿੱਚ ਕਸਟਮਰ ਲੈਣ ਆਂਦਾ ਹੈ, ਸਿਰਫ 42,000 ਰੁਪਏ ਦੇ ਵਿੱਚ ਆਪਾਂ ਇਹ ਸਕੂਟਰ ਉਹਨੂੰ ਗਰੰਟੀ ਵਾਰੰਟੀ ਦੇ ਵਿੱਚ ਦਿੰਦੇ ਹੈਗੇ ਆ, 1 ਇਅਰ ਦੀ ਗਰੰਟੀ ਵਾਰੰਟੀ ਦੇ ਵਿੱਚ, ਜਿਹਦੇ ਵਿੱਚ ਮੋਟਰ, ਕੰਟਰੋਲਰ, ਬੈਟਰੀ ਤੇ ਚਾਰਜਰ, ਚਾਰ ਚੀਜ਼ਾਂ ਪਾਰਟਸ ਦੀ ਗਰੰਟੀ ਰਹਿੰਦੀ ਹੈ। ਉਹ ਸਾਡੇ ਬਿੱਲ ਦੇ ਉੱਤੇ ਬਕਾਇਦਾ ਮੈਂਸ਼ਨ ਹੋ ਰਹੇਗਾ ਕਿ ਇਹ ਚੀਜ਼ਾਂ ਦੀ ਵਾਰੰਟੀ ਗਰੰਟੀ ਹੈ।
ਤਾਂ ਭਾਜੀ, ਲੋਕੇਸ਼ਨ ਦੱਸ ਦਿਓ baba motors ropar ਦੀ ਜੀ।
ਸਰ, baba motors ropar ਤੁਸੀਂ ਗੂਗਲ ਤੇ ਸਰਚ ਕਰ ਲਓ, ਤੁਹਾਨੂੰ ਉੱਤੇ ਵੀ ਮਿਲ ਜਾਏਗਾ ਜੀ। ਨਹੀਂ ਤੁਸੀਂ ਕਿਸੇ ਵੀ ਆਟੋ ਵਾਲੇ ਨੂੰ ਪੁੱਛੋਗੇ ropar ਆ ਕੇ, ਉਹ ਵੀ ਤੁਹਾਨੂੰ ਸਾਡੀ ਲੋਕੇਸ਼ਨ ਤੱਕ ਪਹੁੰਚਾ ਦੇਗਾ ਜੀ। ਬੱਚੇ ਬੱਚੇ ਨੂੰ ਸਾਡੀ ਲੋਕੇਸ਼ਨ ਦਾ ਪਤਾ ਹੈਗਾ ਜੀ। ਫਿਰ ਵੀ ਤੁਸੀਂ ਜੇ ਆਉਂਦੇ ਹੋ, ਪੁਲਿਸ ਲਾਈਨ ਤੇ ਆ ਗਏ ਜੀ, ਜਿਹੜਾ ਚੰਡੀਗੜ੍ਹ ਜਲੰਧਰ ਹਾਈਵੇ ਹੈ, ਪੁਲਿਸ ਲਾਈਨ ਤੇ ਆ ਗਏ, ਪੁਲਿਸ ਲਾਈਨ ਤੋਂ ਅਗਲਾ ਚੌਂਕ ਜਿਹੜਾ ਹੈਗਾ ਆ ਸਾਹਿਬਜ਼ਾਦਾ ਅਜੀਤ ਸਿੰਘ ਅਕੈਡਮੀ ਨੂੰ ਵੜਦਾ ਹੈ ਜੀ। ਬਾਹਰ ਗਿੱਲ ਹਸਪੀਟਲ ਦਾ ਬੋਰਡ ਲੱਗਿਆ ਹੋਇਆ, ਉੱਥੇ ਨਾਲ ਹੀ ਗਿੱਲ ਹਸਪੀਟਲ ਦੇ 200 ਮੀਟਰ ਤੇ ਨਾਲ ਹੀ ਸਾਡਾ ਸ਼ੋਰੂਮ ਹੈਗਾ ਆ ਬਾਬਾ
ਲਓ ਜੀ, ਜਲੰਧਰ ਚੰਡੀਗੜ੍ਹ ਹਾਈਵੇ ਤੇ ਹੈਗਾ ਇਹ ਸ਼ੋਰੂਮ baba motors ਵਾਲਿਆਂ ਦਾ। ਇੱਕ ਇੱਕ ਚੀਜ਼ ਜਿਹੜੀ ਹੈ ਬੜੀ ਵਧੀਆ ਜਾਨਦਾਰ ਹੈ ਇਹਨਾਂ ਦੇ ਕੋਲ ਔਰ electric scooters ਦੇ ਬਾਦਸ਼ਾਹ, ਪੰਜਾਬ ਦੇ ਨੰਬਰ 1 ਡੀਲਰ ਹੈ ਔਰ ਇਹਨਾਂ ਦੇ ਅਸੀਂ ਵੀਡੀਓਜ਼ ਪਹਿਲਾਂ ਵੀ ਕਰ ਚੁੱਕੇ ਹਾਂ ਅਤੇ ਕਸਟਮਰਸ ਫੀਡਬੈਕ, ਕਿਉਂਕਿ ਅਸੀਂ ਵੀਡੀਓਜ਼ ਬਣਾਉਂਦੇ ਹਾਂ, ਸਾਡੇ ਕੋਲ ਵੀ ਪਹੁੰਚਦੀ ਹੈ, ਬੜੀ ਜ਼ਬਰਦਸਤ ਹੈ ਜੀ। ਇੱਕ ਵਾਰੀ ਸਾਡੇ ਕਹੇ ਤੇ ਸਟਰੋਂਗ ਰਿਕਮੈਂਡੇਸ਼ਨ ਹੈ, baba motors ਵਾਲਿਆਂ ਕੋਲ ਜ਼ਰੂਰ ਵਿਜ਼ਿਟ ਕਰਿਓ। ਜੋ electric scooters ਦੀ ਨੌਲੇਜ, ਇਨਫੋਰਮੇਸ਼ਨ, ਟੈਕਨੋਲੋਜੀ ਇਹਨਾਂ ਨੂੰ ਪਤਾ ਹੈ, ਸ਼ਾਇਦ ਹੀ ਪੰਜਾਬ ਦੇ ਵਿੱਚ ਕਿਸੇ ਹੋਰ ਨੂੰ ਪਤਾ ਹੋਏਗੀ। ਵਾਹ ਜੀ, ਕਮਾਲ ਕਰ ਰਹੇ ਹੋ ਤੁਸੀਂ, ਬੜਾ ਜ਼ਬਰਦਸਤ ਕੰਮ ਕਰ ਰਹੇ ਹੋ। ਸਾਡਾ ਜਿਹੜਾ ਸਲੂਟ ਹੈ ਸਾਡੀ ਟੀਮ ਵੱਲੋਂ, ਕਿਉਂਕਿ ਅਸਲ ਗੱਲ ਹੈ ਕਿ ਇਨਫੋਰਮੇਸ਼ਨ ਜਦੋਂ ਨਹੀਂ ਮਿਲਦੀ ਨਾ, ਤਾਂ ਫਿਰ ਬੜੀਆਂ ਭ੍ਰਾਂਤੀਆਂ, ਬੜੇ ਡਾਊਟਸ ਜਿਹੜੇ ਹੈ ਇਕੱਠੇ ਹੋ ਜਾਂਦੇ ਆ। electric scooters ਦੇ ਵਿੱਚ ਬਹੁਤ ਡਾਊਟ ਹੈ ਜੀ, ਚੱਲਦਾ ਨਹੀਂ ਜੀ, ਇਹ ਜੀ ਬੇਕਾਰ ਚੀਜ਼ ਹੈ ਜੀ, ਇਸ ਤਰ੍ਹਾਂ ਦੀਆਂ ਚੀਜ਼ਾਂ। ਡੀਲਰਸ ਜਿਹੜੇ ਜੇਕਰ ਸਹੀ ਜਾਣਕਾਰੀ ਦੇਣ ਔਰ ਇੰਜੀਨੀਅਰਿੰਗ ਸਭ ਨੂੰ ਪਤਾ ਹੋਵੇ ਤਾਂ ਇਹ ਬਹੁਤ ਕੰਮ ਦੀ ਚੀਜ਼ ਹੈ। ਨੈਕਸਟ ਟੈਕਨੋਲੋਜੀ ਤਾਂ ਇਹੀ ਹੈ। ਕੀ ਕਹਿੰਦੇ ਉਸ ਬਾਰੇ ਜੀ?
ਸਰ, ਇਸ ਤਰ੍ਹਾਂ ਹੈਗਾ ਕਿ ਤੁਸੀਂ ਸਾਡੇ ਕੋਲ ਕੋਈ ਵੀ ਪੁਰਾਣਾ ਸਕੂਟਰ ਜਿਹਦੀ ਮੋਟਰ ਖਰਾਬ ਹੈ, ਕੰਟਰੋਲਰ ਖਰਾਬ ਹੈ ਜਾਂ ਉਹ ਚੱਲਦਾ ਨਹੀਂ ਪਿਆ ਹੈਗਾ, ਤੁਸੀਂ ਸਾਡੇ ਕੋਲ ਲੈ ਆਓ, ਅਸੀਂ ਤੁਹਾਨੂੰ ਉਹ ਸਕੂਟਰ ਨਵਾਂ ਬਣਾ ਕੇ ਦੇਵਾਂਗੇ। ਕਿਸੇ ਵੀ ਕੰਪਨੀ ਦਾ ਸਕੂਟਰ ਹੋਵੇ। ਮੈਂ ਤੁਹਾਨੂੰ ਇੱਕ ਹਾਈਲਾਈਟਰ ਦਿਖਾਣਾ ਵੀ ਚਾਹੂੰਗਾ, ਮੇਰੇ ਕੋਲ ਆਫਿਸ ਦੇ ਵਿੱਚ ਮਾਡਲਸ ਖੜੇ ਨੇ। TNR ਦਾ ਸਕੂਟਰ ਹੈਗਾ, TNR company ਜਿਹੜੀ ਕਿ ਵਾਈਂਡ ਅਪ ਹੋ ਚੁੱਕੀ ਹੈਗੀ ਆ। ਬਹੁਤ ਸਾਰੀਆਂ ਕੰਪਨੀਆਂ ਮਾਰਕੀਟ ਦੇ ਵਿੱਚ ਆਈਆਂ ਤੇ ਵਾਈਂਡ ਅਪ ਹੋ ਗਈਆਂ ਨੇ। ਉਸ ਦੇ ਵਿੱਚੋਂ ਇੱਕ ਕੰਪਨੀ ਸੀਗੀ TNR ਜੀ। ਆ TNR ਦਾ ਸਕੂਟਰ ਹੈਗਾ ਜੀ। ਠੀਕ ਹੈ, ਤੇ ਇਹ ਸਕੂਟਰ ਦਾ ਜਿਹੜਾ ਹੈਗਾ ਜੀ, ਮੋਟਰ ਵੀ ਖਰਾਬ ਸੀਗੀ, ਕੰਟਰੋਲਰ ਵੀ ਖਰਾਬ ਸੀਗਾ। ਪਰ ਜਿਹੜੇ ਅੰਕਲ ਹੈਗੇ ਨੇ, ਉਹਨਾਂ ਦੀ ਵਰਡਿੰਗ ਸੀਗੀ ਜੀ ਮੈਂ ਮੋਟਰ ਤੇ ਕੰਟਰੋਲਰ ਇਹੀ ਸਕੂਟਰ ਚਲਾਉਣਾ ਹੈਗਾ ਸੀ। ਉਹਨਾਂ ਨੂੰ ਕਿਹਾ ਨਵਾਂ ਲੈ ਲਓ, ਪੁਰਾਣਾ ਦੇ ਦਿਓ, ਨਵਾਂ ਲੈ ਲਓ। ਉਹ ਕਹਿੰਦੇ ਨਹੀਂ ਜੀ, ਮੈਂ ਇਹਨੂੰ ਹੀ ਠੀਕ ਕਰਵਾਉਣਾ ਹੈ। ਅਸੀਂ ਇਸ ਦਾ ਮੋਟਰ ਵੀ ਨਵੀਂ ਪਾਈ ਹੈ ਤੇ ਕੰਟਰੋਲਰ ਵੀ ਨਵਾਂ ਪਾਇਆ ਹੈ।
ਕੋਈ ਵੀ ਕੰਪਨੀ ਦਾ ਸਕੂਟਰ ਹੋਵੇ, ਉਹਦੇ ਵਿੱਚ ਯੂਨੀਵਰਸਲ ਕੰਟਰੋਲਰ ਲੱਗ ਜਾਂਦਾ ਹੈ। ਕਿਸੇ ਡੀਲਰ ਭਾਈ ਨੂੰ ਵੀ ਜੇ ਨੌਲੇਜ ਨਹੀਂ ਹੈਗੀ ਕੰਟਰੋਲਰ ਲਗਾਉਣ ਦੀ, ਉਹ ਸਾਡੇ ਕੋਲ ਆ ਕੇ ਟ੍ਰੇਨਿੰਗ ਸੈਸ਼ਨ ਲੈ ਸਕਦਾ ਹੈ। ਆਪਣਾ ਸਕੂਟਰ ਨਾਲ ਲਿਆਵੇ, ਕੰਟਰੋਲਰ ਨਾਲ ਲਿਆਵੇ, ਅਸੀਂ ਉਹਨੂੰ ਵੀ ਟ੍ਰੇਨਿੰਗ ਫ੍ਰੀ ਆਫ ਕਾਸਟ ਦੇਵਾਂਗੇ।
ਵਾਹ ਜੀ ਵਾਹ। ਅੱਛਾ, ਹੁਣ ਗੱਲ ਕਰਦੇ ਹਾਂ, ਆ ਤੁਸੀਂ ਗੱਲ ਕੀਤੀ ਹੈ ਕਿ ਪੁਰਾਣਾ ਸਕੂਟਰ ਜਿਹੜਾ ਹੈ ਬਦਲ ਦਾਂਗੇ, ਨਵਾਂ ਲੈ ਜਾਓ। ਤਿਉਹਾਰ ਵੀ ਆ ਰਹੇ ਹੈ ਨੇੜੇ, ਦੀਵਾਲੀ ਵੀ ਆ ਰਹੀ ਹੈ, ਦੁਸ਼ਹਿਰਾ ਵੀ ਆ ਰਿਹਾ, ਤਾਂ ਕੀ ਕਹਿੰਦੇ ਹੋ, ਇਸ ਤਰ੍ਹਾਂ ਦੀ ਸਕੀਮ baba motors ropar ਵਿਖੇ ਵੀ ਹੈ ਕੋਈ, ਚੱਲੇਗੀ?
ਸਰ ਹਾਂਜੀ ਸਰ, ਤੁਸੀਂ ਕੋਈ ਵੀ ਪੈਟਰੋਲ ਸਕੂਟਰ ਲਿਆਓ, ਠੀਕ ਹੈ ਜੀ, ਬਟ ਕੰਡੀਸ਼ਨਸ ਹੈਗੀਆਂ ਨੇ, 15 ਸਾਲ ਪੁਰਾਣਾ ਨਾ ਸਕੂਟਰ ਹੋਵੇ ਤੁਹਾਡਾ, ਪੰਜਾਬ ਦਾ ਨੰਬਰ ਹੋਵੇ, ਕੋਈ ਵੀ ਕੰਡੀਸ਼ਨ ਦੇ ਵਿੱਚ ਹੋਵੇ ਸਕੂਟਰ, ਉਹਦੀ ਜੋ ਵੈਲਿਊ ਮਾਰਕੀਟ ਦੀ ਹੈਗੀ ਹੈ ਉਹ ਅਸੀਂ ਕੱਟ ਕੇ ਤੁਹਾਨੂੰ ਨਵਾਂ ਸਕੂਟਰ ਦੇ ਦਾਂਗੇ। ਸਭ ਤੋਂ ਬੜੀ ਗੱਲ, ਸਾਡੇ ਕੋਲ ਫਾਈਨਾਂਸ ਫੈਸਿਲਿਟੀ ਵੀ ਅਵੇਲੇਬਲ ਹੈ, 100% ਵੀ ਫਾਈਨਾਂਸ ਫੈਸਿਲਿਟੀ ਅਵੇਲੇਬਲ ਹੈ, according to customer CIBIL score, according to customer record.
ਹੈ। ਜੀ।
100% ਤੱਕ ਵੀ ਸਾਡੇ ਕੋਲ ਜਿਹੜਾ ਹੈਗਾ ਫਾਈਨਾਂਸ ਅਵੇਲੇਬਲ ਹੈ। ਸਾਡੇ ਕੋਲ ਇਹੋ ਜਿਹੇ ਕਸਟਮਰ ਵੀ ਆਏ ਨੇ ਜਿਹੜੇ ਕਿ ਜ਼ੀਰੋ ਪੈਸਾ ਦੇ ਕੇ ਵੀ ਸਕੂਟਰ ਲੈ ਕੇ ਗਏ ਨੇ। ਜੇ 70,000 ਦਾ ਸਕੂਟਰ ਪਸੰਦ ਕਰਿਆ ਉਹਨਾਂ ਨੇ, ਲੱਖ ਰੁਪਏ ਦਾ ਸਕੂਟਰ ਪਸੰਦ ਕਰਿਆ ਹੈਗਾ, ਉਹ ਲੱਖ ਰੁਪਏ ਦਾ ਵੀ ਉਹਨਾਂ ਦਾ ਲੋਨ ਹੋਇਆ ਤੇ 70,000 ਦਾ ਵੀ ਲੋਨ ਹੋਇਆ। ਕੁਝ ਕੰਡੀਸ਼ਨਸ ਹੈਗੀਆਂ ਨੇ, ਉਹ ਫੋਲੋ ਜਿਹੜੀਆਂ ਹੈਗੀਆਂ ਨੇ ਉਹ ਕਸਟਮਰ ਨੂੰ ਕਰਨੀਆਂ ਪੈਣਗੀਆਂ, ਜਿਹੜੀਆਂ ਫਾਰਮੈਲਿਟੀਆਂ ਨੇ ਬੈਂਕ ਦੀਆਂ ਉਹ ਉਹਨਾਂ ਨੂੰ ਦੇਣੀਆਂ ਪੈਣਗੀਆਂ ਜੀ।
ਅੰਡਰ ਵਨ ਰੂਫ ਸਭ ਕੁਝ ਹੈ, ਸਰਵਿਸ ਹੈ, ਸੇਲਜ਼ ਹੈ, ਫਾਈਨਾਂਸ ਹੈ।
ਸਰਵਿਸ, ਸੇਲਸ, ਫਾਈਨਾਂਸ, ਸਪੇਅਰਸ, ਉਸ ਤੋਂ ਬਾਅਦ ਤੁਹਾਡਾ ਐਕਸੀਡੈਂਟਲ ਜੌਬ। ਤੁਸੀਂ ਐਕਸੀਡੈਂਟਲ ਜੌਬ ਵੀ ਸਾਡੇ ਕੋਲ ਅਵੇਲੇਬਲ ਹੈਗੀ। ਕੋਈ ਵੀ ਸਕੂਟਰ ਜਿਹੜਾ ਤੁਸੀਂ ਲੈ ਕੇ ਜਾ ਰਹੇ ਹੋ ਸਾਡੇ ਕੋਲ ਜਾਂ ਕਿਤੇ ਬਾਹਰੋਂ ਵੀ ਲਿਆ ਹੈ, ਕਾਮਨ ਮਾਡਲ ਹੋਵੇ, ਮਾਰਕੀਟ ਦੇ ਵਿੱਚ ਚੱਲਦਾ ਫਿਰਦਾ ਮਾਡਲ ਹੋਵੇ, ਅਸੀਂ ਤੁਹਾਨੂੰ ਉਹ ਸਕੂਟਰ ਜਿਹੜਾ ਹੈਗਾ ਆ ਉਹ ਤਿਆਰ ਕਰਕੇ ਦੇ ਦਾਂਗੇ।
ਵਾਹ ਜੀ ਵਾਹ।
ਇੰਸ਼ੋਰੈਂਸ ਵੀ ਸਾਡੇ ਕੋਲ ਅਵੇਲੇਬਲ ਹੈ, ਕਸਟਮਰ ਜੇ ਕਰਵਾਉਣਾ ਚਾਹੁੰਦਾ ਹੈ ਤੇ ਆਪਾਂ ਇੰਸ਼ੋਰੈਂਸ ਵੀ ਕਸਟਮਰ ਨੂੰ ਦੇਵਾਂਗੇ।
ਅਵੇਲੇਬਲ ਹੈ।
ਇੱਕ ਹੋਰ ਚੀਜ਼ ਆਪਾਂ ਇਹਦੇ ਵਿੱਚ ਐਡ ਕਰਾਂਗੇ, ਕਿਸੇ ਕੋਲ ਪੁਰਾਣਾ electric scooter ਆ, ਉਹਦੀ ਘੱਟੋ ਘੱਟ 5000 ਦੀ ਵੈਲਿਊ ਆਪਾਂ ਜ਼ਰੂਰ ਦੇਵਾਂਗੇ। ਉਹਦੇ 'ਚ ਬੈਟਰੀਆਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਨਵਾਂ ਸਕੂਟਰ ਜਦ ਮਰਜ਼ੀ ਲਿਜਾ ਸਕਦਾ।
ਘੱਟੋ ਘੱਟ 5000 ਦੀ ਵੈਲਿਊ ਗਰੰਟਿਡ ਹੈ।
ਦਊਂਗੇ ਜੀ, ਦਊਂਗੇ। ਬੈਟਰੀਆਂ ਬਕਾਇਦਾ ਉਹਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਜੀ।
ਇੱਕ ਗੱਲ ਤੁਹਾਨੂੰ ਦੱਸ ਦਈਏ ਕਿ baba motors ropar ਵਾਲੇ ropar ਦੇ ਨਹੀਂ, ਪੰਜਾਬ ਦੇ ਵਿੱਚ ਜਿਹੜੇ ਜਦੋਂ electric scooters ਸ਼ੁਰੂ ਹੋਏ ਨਾ ਜੀ, ਉਦੋਂ ਤੋਂ ਇਹ ਕੰਮ ਕਰਦੇ ਆ ਰਹੇ ਨੇ। ਬੜਾ ਲੰਬਾ ਤਜਰਬਾ ਇਹਨਾਂ ਦਾ ਹੈਗਾ ਜੀ। ਗੱਲ ਬਿਲਕੁਲ ਸਹੀ ਕਹੀ ਨਾ ਜੀ ਮੈਂ? ਬੜੀ ਦੇਰ ਤੋਂ ਤੁਸੀਂ ਇਸ ਲਾਈਨ ਦੇ ਵਿੱਚ, ਉਹ ਲਾਈਨ ਵੀ ਨਹੀਂ ਬਦਲੀ, electric scooters ਦੇ ਵਿੱਚ ਹੀ ਘੁੰਮ ਰਹੇ ਹੋ। ਕੀ ਕਹਿੰਦੇ ਹੋ ਤੁਸੀਂ ਜੀ?
ਸਰ, ਅਸੀਂ ਉਸ ਟਾਈਮ ਦੇ ਵਿੱਚ ਸਟਾਰਟਅਪ ਕਰਿਆ ਸੀਗਾ ਜਿਸ ਟਾਈਮ ਦੇ ਵਿੱਚ ਲੋਕਾਂ ਕੋਲ ਇਲੈਕਟ੍ਰਿਕ ਸਕੂਟਰ ਦੀ ਨੌਲੇਜ ਨਹੀਂ ਹੁੰਦੀ ਸੀ। ਫਸਟ ਜਿਹੜੇ ਸਟੈਪ ਸੀਗੇ ਸਾਡੇ ਵੀ, ਪਹਿਲੇ 2-3 ਮਹੀਨੇ ਜਿਹੜੇ ਹੈਗੇ ਬੜੇ ਸਟਰਗਲ ਵਾਲੇ ਸੀ। ਅਸੀਂ ਇੱਕ ਸਕੂਟਰ ਵੀ ਵੇਚਿਆ, ਦੋ ਵੀ ਵੇਚਿਆ, ਤਿੰਨ ਵੀ ਵੇਚਿਆ ਜੀ।
ਫਿਰ ਬੂਮ ਆਇਆ ਜੀ ਮਾਰਕੀਟ ਦੇ ਵਿੱਚ। ਉਸ ਟਾਈਮ ਦੇ ਉੱਤੇ ਸਾਡੇ ਕੋਲ 200 ਸਕੂਟਰ ਸੀਗਾ, ਪੂਰੀ ਮਾਰਕੀਟ ਖਾਲੀ ਬੈਠੀ ਸੀ। ਅਸੀਂ ਉਹ 200 ਸਕੂਟਰ ਵੀ ਸਾਡੇ ਕੋਲ ਡੀਲਰ ਭਾਈ ਵੀ ਲੈ ਕੇ ਗਏ ਨੇ, ਕਸਟਮਰਸ ਵੀ ਲੈ ਕੇ ਗਏ ਨੇ। ਠੀਕ ਹੈ, ਪੰਜਾਬ ਦਾ ਕੋਈ ਵੀ ਕੋਨਾ ਇਹੋ ਜਿਹਾ ਨਹੀਂ ਹੋਏਗਾ, ਕੋਈ ਵੀ ਡੀਲਰ ਇਹੋ ਜਿਹਾ ਨਹੀਂ ਹੋਏਗਾ ਜਿਹੜਾ ਸਾਨੂੰ ਨਾ ਪਛਾਣਦਾ ਹੋਵੇ। ਜਿਹੜੇ ਡੀਲਰ ਅੱਜ ਨਾਮੀ ਬਣ ਗਏ ਨੇ, ਵੱਡੇ ਬਣ ਗਏ ਨੇ ਡੀਲਰ ਸਾਡੇ ਭਾਈ, ਜਿਨ੍ਹਾਂ ਨੇ ਸਾਡੇ ਨਾਲ ਕੰਮ ਕਰਿਆ ਹੈਗਾ ਆ, ਉਹਨਾਂ ਨੇ ਵੀ ਸਾਡੇ ਕੋਲ ਸਿੱਖਿਆ, ਅਸੀਂ ਵੀ ਉਹਨਾਂ ਕੋਲ ਕੁਝ ਸਿੱਖਿਆ।
ਵਾਹ ਜੀ ਵਾਹ, ਕਮਾਲ ਹੈ।
ਇਹ ਜਿਹੜੀ ਟੋਟਲੀ ਮਾਰਕੀਟ ਹੈਗੀ ਆ ਜੀ ਸਿੱਖਣ ਦੀ ਆ, ਅਸੀਂ ਡੇਲੀ ਹੀ ਨਵਾਂ ਕੁਝ ਸਿੱਖਦੇ ਆਂ।
ਅਪਡੇਟਡ ਰੱਖਦੇ ਆ ਤੁਸੀਂ।
ਅਪਡੇਟਡ ਰੱਖਦੇ ਆਂ।
ਸਵਾਦ ਆ ਗਿਆ ਜੀ, ਸਵਾਦ ਆ ਗਿਆ। ਦਿਖਾਇਓ ਜਰਾ ਇੱਕ ਮਾਡਲ ਦੀ ਖਾਸ ਗੱਲ ਤੁਸੀਂ ਕਰ ਰਹੇ ਸੀਗੇ ਕਿ ਇਹ ਮਾਡਲ ਜਿਹੜਾ ਹੈ, ਇਹਦੀ ਕੋਈ ਸਕੀਮ ਹੈ ਤੁਹਾਡੇ ਕੋਲ, ਇਸ ਸਕੀਮ ਦੇ ਬਾਰੇ ਜ਼ਰੂਰ ਦੱਸੋ ਸਾਨੂੰ ਜੀ। ਆਹ ਕੀ ਸਕੀਮ ਹੈ?
ਸਰ, ਡੈਕਸ ਕੰਪਨੀ ਦਾ ਸਕੂਟਰ ਹੈਗਾ ਸਰ।
ਡੈਕਸ।
ਅੱਜ ਦੀ ਡੇਟ ਦੇ ਵਿੱਚ ਆਪਣੇ ਕੋਲ ਡੈਕਸ ਦੇ ਤੁਹਾਨੂੰ 6 ਤੋਂ 7 ਮਾਡਲ ਅਵੇਲੇਬਲ ਹੈਗੇ ਨੇ। ਸਸਤੀ ਰੇਂਜ 'ਚ ਵੀ ਅਵੇਲੇਬਲ ਨੇ, ਹਾਈ ਰੇਂਜ 'ਚ ਵੀ ਅਵੇਲੇਬਲ ਨੇ। ਡੈਕਸ ਕੰਪਨੀ ਵੱਲੋਂ ਇੱਕ ਆਪਾਂ ਸਪੈਸ਼ਲ ਆਫਰ ਆਪਣੇ ਕੋਲ ਹੈ ਇਸ ਸਕੂਟਰ ਦੇ ਉੱਤੇ, ਸਿਰਫ ਇਸੀ ਮਾਡਲ ਦੇ ਉੱਤੇ ਹੈ। ਕੋਈ ਵੀ ਕਸਟਮਰ ਜਿਹੜਾ ਇਹ ਸਕੂਟਰ ਲੈਣਾ ਚਾਹੁੰਦਾ ਹੈ, ਵੈਸੇ ਇਹਦੀ ਜੋ ਪ੍ਰਾਈਸਿੰਗ ਹੈ ਉਹ 65,000 ਹੈ। ਅਸੀਂ ਲਾਸਟ ਵੀ ਦੀਵਾਲੀ 'ਚ ਵੀ ਇਹੀ ਰੇਟ ਵੇਚਿਆ ਹੋਇਆ ਸੀਗਾ ਜੀ, 65,000 ਰੁਪਏ ਦੀ ਪ੍ਰਾਈਸਿੰਗ ਹੈ। ਅੱਜ ਵੀ 65,000 ਰੁਪਏ ਪ੍ਰਾਈਸਿੰਗ ਹੈ ਜੀ। 6 ਬੈਟਰੀਆਂ ਦੇ ਵਿੱਚ ਸਕੂਟਰ ਹੈ ਜੀ, ਵੱਡਾ ਸਕੂਟਰ ਹੈਗਾ ਜੀ, ਐਕਟਿਵਾ ਲੁੱਕ ਦੇ ਵਿੱਚ ਹੈਗਾ ਜੀ। ਇਸ ਦੇ ਵਿੱਚ ਅਸੀਂ ਇੱਕ ਸਪੈਸ਼ਲ ਸਕੀਮ ਚਲਾ ਰਹੇ ਹਾਂ ਲਾਸਟ 3 ਮੰਥ ਤੋਂ। ਕੋਈ ਵੀ ਕਸਟਮਰ ਰਲ ਕੇ ਤਿੰਨ ਕਲੱਬ ਹੋ ਕੇ ਤਿੰਨ ਸਕੂਟਰ ਲੈਂਦਾ ਹੈ, ਤਿੰਨ ਸਕੂਟਰਾਂ ਦੀ ਕੋਸਟ ਪੈਂਦੀ ਹੈ ਜੀ 1,95,000 ਰੁਪਈਆ। ਉਹਨੂੰ 1,95,000 ਰੁਪਏ ਦਾ ਸਕੂਟਰ ਤਿੰਨ ਲੈਣ ਤੇ ਇੱਕ ਜਿਹੜਾ ਅਸੀਂ ਨਾਨ ਗਰੰਟੀ ਵਾਰੰਟੀ ਦੇ ਵਿੱਚ 36,000 ਰੁਪਏ ਦਾ ਤੁਹਾਨੂੰ ਮਾਡਲ ਦਿਖਾਇਆ ਸੀਗਾ ਸਟਾਰਟਿੰਗ ਦੇ ਵਿੱਚ। ਦਿਖਾ ਦਿੰਦੇ ਆਪਾਂ ਦੁਬਾਰਾ ਵੀ, ਆਹ ਵਾਲਾ ਮਾਡਲ।
ਇਹ ਵਾਲਾ, ਹਾਂ, ਬਿਲਕੁਲ ਬਿਲਕੁਲ।
ਇਹ ਵਾਲਾ ਮਾਡਲ।
ਇਹ 36,000 ਵਾਲਾ।
36,000 ਰੁਪਏ ਦਾ ਨਾਨ ਗਰੰਟੀ ਵਾਰੰਟੀ, ਪੰਜ ਬੈਟਰੀਆਂ ਦੇ ਨਾਲ, 1,95,000 ਰੁਪਏ ਦੇ ਸਕੂਟਰ ਦੇ ਨਾਲ 36,000 ਰੁਪਏ ਵਾਲਾ ਨਾਨ ਗਰੰਟੀ ਵਾਰੰਟੀ ਵਾਲਾ ਸਕੂਟਰ ਅਸੀਂ ਫ੍ਰੀ ਦੇਵਾਂਗੇ ਤੁਹਾਨੂੰ।
ਵਾਹ ਜੀ ਵਾਹ, ਆਹ ਬਣੀ ਨਾ ਜੀ ਗੱਲ। BABA MOTORS ROPAR ਵਾਲਿਆਂ ਦੇ ਕੋਲ ਆ ਕੇ ਵਾਕਈ ਜਦੋਂ ਇਹਨਾਂ ਕੋਲ ਆਉਂਦੇ ਹਾਂ, ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਤੇ ਬਹੁਤ ਕੁਝ ਵਧੀਆ ਵੀ ਲੱਗਦਾ ਹੈ। ਔਰ ਬੜੇ ਜੈਨੂਅਨ ਜਿਹੇ ਬੰਦੇ ਆ, ਕਮਾਲ ਕੀਤਾ ਹੋਇਆ ਇਹਨਾਂ ਨੇ। ਔਰ ਮਾਰਕੀਟ ਦੇ ਵਿੱਚ ਦੇਖੋ, ਟਿਕੇ ਰਹਿਣਾ ਬੜੀ ਵੱਡੀ ਗੱਲ ਹੁੰਦੀ ਹੈ। ਚਿਰਾਂ ਤੋਂ ਟਿਕੇ ਹੋਏ ਆ ਤੇ ਲੋਕਾਂ ਦਾ ਇਹਨਾਂ ਨੇ ਵਿਸ਼ਵਾਸ ਜਿੱਤਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਦੇਖਿਓ, ਹਜੇ ਕੁਝ ਗੱਲਾਂ ਬਾਕੀ ਹੈ।
ਤੁਸੀਂ 1,95,000 ਚੋਂ 36,000 ਰੁਪਏ ਹੋਰ ਕੱਢ ਦਿਓ ਜੀ। 12-12 ਹਜ਼ਾਰ ਰੁਪਏ ਹਰੇਕ ਕਸਟਮਰ ਨੂੰ ਬਚ ਗਏ ਜੀ। ਇਹ ਸਕੂਟਰ ਦੀ ਕੀਮਤ 53,000 ਰੁਪਏ ਰਹਿ ਗਈ ਜੀ।
ਅਸਲ
ਅਸੀਂ ਚੈਲੰਜ ਕਰਦੇ ਹਾਂ ਜੀ, ਇਹ ਸਕੂਟਰ ਤੁਹਾਨੂੰ 53,000 ਦਾ ਪੈਣ ਵਾਲਾ ਹੈ ਜੇ ਤੁਸੀਂ ਤਿੰਨ ਸਕੂਟਰ ਲੈ ਜਾਂਦੇ ਹੋ।
ਔਰ ਨਾਲ ਗਰੰਟੀ ਵਾਰੰਟੀ ਸਭ ਕੁਝ ਹੈ ਇਸ ਦੀ।
ਸਭ ਕੁਝ ਹੈ ਜੀ ਸਕੂਟਰ ਦੇ ਵਿੱਚ। ਤਿੰਨਾਂ ਸਕੂਟਰਾਂ ਦੇ ਨਾਲ ਤੁਹਾਨੂੰ ਗਰੰਟੀ ਵਾਰੰਟੀ 1 ਈਅਰ ਦੀ ਸਭ ਕੁਝ ਨਾਲ ਹੋਏਗਾ ਜੀ। ਨਾਲ ਇੱਕ ਨਾਨ ਗਰੰਟੀ ਵਾਰੰਟੀ ਵਾਲਾ ਸਕੂਟਰ ਫ੍ਰੀ ਹੋਏਗਾ। ਉਸ ਤੋਂ ਇਲਾਵਾ ਸਾਡੀ ਇੱਕ ਸਪੈਸ਼ਲ ਆਫਰ ਚੱਲ ਰਹੀ ਹੈਗੀ ਹੈ ਦੀਵਾਲੀ ਤੱਕ ਲਈ, ਜਿਸ ਦੇ ਵਿੱਚ ਤੁਹਾਨੂੰ ਅਸੀਂ ਇੱਕ ਸਕ੍ਰੈਚ ਕਾਰਡ ਦੇਵਾਂਗੇ। ਇਸ ਦੇ ਵਿੱਚ ਕੈਸ਼ਬੈਕ ਆਫਰ ਹੈਗੀ ਆ 200 ਰੁਪੀਸ ਤੋਂ 5000 ਰੁਪੀਸ। ਸਮਾਰਟ ਵਾਚਸ ਹੈ, ਏਅਰਪੋਡਸ ਹੈਗੇ ਨੇ, 1 ਇਅਰ ਫ੍ਰੀ ਮੇਨਟੇਨੈਂਸ ਹੈਗੀ ਹੈ, ਪਲੱਸ 10 electric scooter ਅਸੀਂ ਇਹਦੇ ਵਿੱਚ ਪਾਏ ਹੋਏ ਨੇ। ਕਿਸੇ ਨੂੰ ਵੀ ਨਿਕਲ ਸਕਦੇ ਨੇ। ਹੋ ਸਕਦਾ ਹੈ ਕਿ 3, 1, 4 ਤੇ ਉਹ 5 ਵੀ ਲੈ ਜਾਵੇ।
ਤਾਂ ਇੱਕ ਚੀਜ਼ ਗਰੰਟਡ ਹੈ ਹੀ ਹੈ।
ਸਰ, 101% ਗਰੰਟਡ ਹੈ ਜੀ। ਕੋਈ ਵੀ ਸਕ੍ਰੈਚ ਕਾਰਡ ਖਾਲੀ ਨਹੀਂ ਹੋਏਗਾ, ਜਿਵੇਂ ਬਾਕੀ ਕੰਪਨੀਆਂ ਕਰਦੀ ਹੈ, ਟਰਾਈ ਅਗੇਨ, ਉਹ ਚੀਜ਼ ਨਹੀਂ ਹੋਗੀ। ਮਿਨੀਮਮ ਟੂ ਮਿਨੀਮਮ we 200 the cashback Har scratch card ਦੇ ਵਿੱਚ ਅਵੇਲੇਬਲ ਹੈ। 200, 500, 1000, 2000, 5000। Smart watches, AirPods, 1 year free maintenance plus scooters। Scooter ਕਿਹੜਾ ਦੇ ਰਹੇ ਆ ਜੀ? ਆਹ ਵਾਲਾ, ਜਿਹੜਾ ਕਿ ਬੜਾ ਹੀ ਟ੍ਰੈਂਡਿੰਗ ਮਾਡਲ ਹੈ ਜੀ, ਗੋਲ ਲੈਟ ਵੈਸਪਾ ਜਿਹਨੂੰ ਕਹਿੰਦੇ ਲੋਕ।
ਇਹ ਵੈਸਪਾ ਸਟਾਈਲ ਹੈ।
ਵੈਸਪਾ ਸਟਾਈਲ ਹੈ ਜੀ। ਇਹ ਸਕੂਟਰ, 10 ਸਕੂਟਰ ਹੈਗੇ ਨੇ ਟੋਟਲੀ ਇਹਦੇ ਵਿੱਚ। ਤੁਸੀਂ ਕਿਸਮਤ ਅਜਮਾਓ। ਮੈਨੂੰ ਨਹੀਂ ਪਤਾ ਹੈਗਾ ਜੀ ਕਿਆ ਹੈ ਕਾਰਡ ਦੇ ਵਿੱਚ, ਕਿਆ ਨਹੀਂ ਹੈ। ਬਲਕ ਦੇ ਵਿੱਚ ਮੇਰੇ ਕੋਲ ਕਾਰਡਸ ਪਏ ਹੋਏ ਨੇ, ਮੈਂ ਬਲਕਸ ਦੇ ਵਿੱਚ ਤੁਹਾਡੇ ਕੋਲ ਰੱਖ ਦੇਣੇ ਹੈ। ਤੁਸੀਂ ਇੱਕ ਕਾਰਡ ਕੱਢੋ, ਜੋ ਸਕ੍ਰੈਚ ਕਰੋ, at the time, same time of delivery ਤੁਸੀਂ ਉਹ ਗਿਫਟ ਲੈ ਕੇ ਜਾ ਸਕਦੇ ਹੋ।
ਸੁਣਿਓ ਜੀ ਹੁਣ ਮਾਡਲਸ baba motors ਵਾਲਿਆਂ ਦੇ electric scooters ਤੇ ਇਹਨਾਂ ਦੀਆਂ ਕੀਮਤਾਂ ਜੀ। ਸੁਣਾਇਓ ਜੀ, ਦੱਸਿਓ ਜੀ ਜਰਾ।
40,000 ਰੁਪਇਆ ਜੀ। 44,000 ਰੁਪਇਆ ਜੀ। 49,000 ਰੁਪਇਆ ਜੀ। 65,000 ਰੁਪਇਆ ਜੀ। 66,000 ਰੁਪਇਆ ਜੀ। 67,000 ਰੁਪਇਆ।
ਵਾਹ ਜੀ ਵਾਹ।
62,000 ਰੁਪਇਆ। 63,000 ਰੁਪਇਆ।
ਇਹ ਜਿਹੜੀ ਪ੍ਰਾਈਸਿੰਗ ਤੁਸੀਂ ਦੱਸੀ ਹੈ, ਇਹ ਗਰੰਟੀ ਵਾਰੰਟੀ ਦੇ ਨਾਲ ਕਿਸ ਤਰ੍ਹਾਂ ਹੈ ਕਿ
ਗਰੰਟੀ ਵਾਰੰਟੀ ਦੇ ਨਾਲ ਹੈ ਜੀ। Motor controller, battery, charger, 1 year guarantee warranty ਦੇ ਨਾਲ ਹੈ ਇਹ ਪ੍ਰਾਈਸਿੰਗ, ਇਨਕਲੂਡਿੰਗ GST ਹੈ ਪ੍ਰਾਈਸਿੰਗ। ਸਕ੍ਰੈਚ ਕਾਰਡ ਦੀ ਸਕੀਮ ਜਿਹੜੀ ਹੈਗੀ ਹੈ, ਉਹ ਅਵੇਲੇਬਲ ਹੈ ਨਾਲ ਇਹਦੇ ਵਿੱਚ, ਠੀਕ ਹੈ। ਉਸ ਤੋਂ ਇਲਾਵਾ ਕਸਟਮਰ ਨੇ ਕੁਝ ਅਸੈਸਰੀਜ਼ ਪਾਰਟ ਲਗਾਉਣੀਆਂ ਨੇ, ਉਹ ਉਹਦੀਆਂ ਐਕਸਟਰਾ ਨੇ।
ਆ ਦੇਖੇ ਜੀ ਮਾਡਲ ਜੀ, ਇੱਕ ਤੋਂ ਇੱਕ ਵੱਧ ਕੇ ਮਾਡਲਸ baba motors ropar ਵਾਲਿਆਂ ਦੇ ਕੋਲ ਹੈ ਜੀ। ਦੇਰ ਨਾ ਕਰਿਓ, ਜਿਨ੍ਹਾਂ ਨੇ ਪਹਿਲਾਂ ਇਹਨਾਂ ਦੀਆਂ ਸਰਵਿਸਿਜ਼ ਅਵੇਲ ਕੀਤੀਆਂ ਹੋਈਆਂ ਨੇ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਤੱਕ ਪਹੁੰਚਾ ਦਿਓ, ਆਪਣੇ ਰਿਸ਼ਤੇਦਾਰਾਂ ਤੱਕ ਪਹੁੰਚਾ ਦਿਓ। baba motors ropar ਵਾਲਿਆਂ ਨੇ ਪੰਜਾਬ ਦੇ ਵਿੱਚ ਪਾ ਦਿੱਤੀ ਧਮਾਲ। electric scooters ਦੀ ਦੁਨੀਆ ਦੇ ਵਿੱਚ ਜਿਹੜੀ ਹੈ ਬਹੁਤ ਵੱਡੀ ਪਹਿਲ ਕਦਮੀ ਕੀਤੀ ਹੈ। ਕਿੱਦਾਂ ਦੀ ਲੱਗੀ ਗੱਲਬਾਤ, ਕਿੱਦਾਂ ਦਾ ਲੱਗਿਆ ਵੀਡੀਓ, ਤੇ ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਉਸ ਦੇ ਉੱਤੇ ਕਮੈਂਟ ਜ਼ਰੂਰ ਕਰਿਓ ਜੀ। ਸ਼ੁਕਰੀਆ ਜੀ।
ਧੰਨਵਾਦ ਜੀ।